TARNTARAN ਜ਼ਿਲ੍ਹੇ ਦੇ ਵਿੱਚ ਕੁਝ ਦਿਨਾਂ ਤੋਂ ਲਗਾਤਾਰ ਵਾਪਰ ਰਹੀਆਂ ਲੁੱਟ-ਖੋਹ ਦੀਆਂ ਘਟਨਾਵਾਂ ਨੇ ਲੋਕਾਂ ਦੇ ਮਨਾਂ ਅੰਦਰ ਖੌਫ ਬਣਾ ਕੇ ਰੱਖ ਦਿੱਤਾ। ਦੁਕਾਨ ਅੰਦਰ ਦਾਖਲ ਹੋ ਕੇ ਲੁਟੇਰੇ ਹਥਿਆਰਾਂ ਦੇ ਜ਼ੋਰ ਤੇ ਲੋਕਾਂ ਨੂੰ ਲੁੱਟ ਹੀ ਨਹੀਂ ਰਹੇ, ਬਲਕਿ ਵਿਰੋਧ ਕਰਨ ਤੇ ਜ਼ਖਮੀ ਕਰਨ ਤੋਂ ਵੀ ਗੁਰੇਜ਼ ਨਹੀਂ ਕਰ ਰਹੇ। ਅਜਿਹੀ ਇੱਕ ਘਟਨਾ ਲੰਘੀ ਦੇਰ ਸ਼ਾਮ TARNTARAN ਜ਼ਿਲ੍ਹੇ ਦੇ ਪਿੰਡ ਪ੍ਰਿੰਗੜੀ 'ਚ ਵਾਪਰੀ, ਜਿੱਥੇ ਸਿਮਰਨ ਮੈਡੀਕਲ ਸਟੋਰ ਨਾਂ ਦੀ ਦੁਕਾਨ ਤੇ ਆਏ ਤਿੰਨ ਲੁਟੇਰਿਆਂ ਨੇ ਬਜ਼ੁਰਗ ਦੁਕਾਨਦਾਰ ਕੋਲੋਂ ਨਕਦੀ ਤੇ ਮੋਬਾਈਲ ਫੋਨ ਲੁੱਟ ਲਿਆ, ਜਦੋਂ ਕਿ ਉਸ ਵੱਲੋਂ ਜੇਬ 'ਚ ਪੈਸੇ ਨਾ ਹੋਣ ਦੀ ਗੱਲ ਕਹਿਣ ਤੇ ਮੱਥੇ 'ਚ ਪਿਸਤੌਲ ਦਾ ਵੱਟ ਮਾਰ ਕੇ ਜ਼ਖਮੀ ਕਰ ਦਿੱਤਾ। ਉਕਤ ਘਟਨਾ ਸੰਬੰਧੀ ਪੀੜਤ ਨੇ police ਨੂੰ ਸੂਚਨਾ ਦੇ ਦਿੱਤੀ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਹਿਲਾਂ ਲੁਟੇਰੇ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਤੇ ਬਾਅਦ ਦੇ ਵਿੱਚ ਦੋ ਲੁਟੇਰੇ ਦੁਕਾਨ ਦੇ ਅੰਦਰ ਹੋਰ ਦਾਖਲ ਹੋ ਜਾਂਦੇ ਨੇ, ਉਸ ਦੀ ਤਲਾਸ਼ੀ ਲੈਂਦੇ ਨੇ, ਉਸ ਨਾਲ ਧੱਕਾ ਮੁੱਕੀ ਕਰਦੇ ਨੇ, ਜੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਤੇ ਉਸ ਤੋਂ ਪੈਸਿਆਂ ਦੀ ਮੰਗ ਕਰਦੇ ਨੇ। ਦੁਕਾਨਦਾਰ ਕਹਿੰਦਾ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਤਾਂ ਉਹਨਾਂ ਦੀ ਤਲਾਸ਼ੀ ਲੈਂਦੇ ਨੇ ਤੇ ਫਿਰ ਉਸ ਨੂੰ ਜ਼ਖਮੀ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਉਕਤ ਘਟਨਾ ਸੰਬੰਧੀ ਪੀੜਤ ਨੇ police ਨੂੰ ਸ਼ਿਕਾਇਤ ਦੇ ਦਿੱਤੀ ਹੈ। ਜਾਣਕਾਰੀ ਅਨੁਸਾਰ ਪ੍ਰਿੰਗੜੀ ਪਿੰਡ 'ਚ ਸਿਮਰਨ ਮੈਡੀਕਲ ਸਟੋਰ ਤੇ ਸ਼ਾਮ ਇੱਕ ਨੌਜਵਾਨ ਦਵਾਈ ਲੈਣ ਆਉਂਦਾ। ਦੁਕਾਨ ਤੇ ਸੰਚਾਲਕ ਸੁਖਵਿੰਦਰ ਸਿੰਘ ਪੁੱਤਰ ਬੰਤਾ ਸਿੰਘ ਜਦੋਂ ਦਵਾਈ ਕੱਢ ਕੇ ਫੜਾਉਂਦੇ ਹੁੰਦੇ ਨੇ ਤਾਂ ਉਸ ਵੇਲੇ ਦੋ ਹੋਰ ਨੌਜਵਾਨ ਦੁਕਾਨ ਅੰਦਰ ਦਾਖਲ ਹੋ ਜਾਂਦੇ ਨੇ। ਪਿਸਤੌਲਾਂ ਨਾਲ ਲੈਸ ਉਕਤ ਨੌਜਵਾਨ ਬਜ਼ੁਰਗ ਦੁਕਾਨਦਾਰ ਸੁਖਵਿੰਦਰ ਸਿੰਘ ਨੂੰ ਧਮਕਾ ਕੇ ਪੈਸਿਆਂ ਦੀ ਮੰਗ ਕਰਨ ਲੱਗਦੇ ਨੇ। ਉਸ ਵੱਲੋਂ ਜੇਬ ਦੇ ਵਿੱਚ ਕੋਈ ਪੈਸਾ ਨਾ ਹੋਣ ਦੀ ਗੱਲ ਕਹੇ ਜਾਣ ਤੇ ਇੱਕ ਨੌਜਵਾਨ ਬਜ਼ੁਰਗ ਦੇ ਮੱਥੇ ਵਿੱਚ ਪਿਸਤੌਲ ਦਾ ਵੱਟ ਮਾਰ ਕੇ ਉਸ ਨੂੰ ਜ਼ਖਮੀ ਵੀ ਕਰ ਦਿੰਦਾ ਹੈ। ਦੁਕਾਨ ਵਿੱਚ ਲੱਗੇ CCTV ਕੈਮਰੇ ਵਿੱਚ ਉਕਤ ਸਾਰੀ ਘਟਨਾ ਰਿਕਾਰਡ ਹੋ ਗਈ ਅਤੇ ਹੁਣ ਸੋਸ਼ਲ ਮੀਡੀਆ ਉੱਪਰ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਕਾਰਨ ਲੋਕਾਂ ਅੰਦਰ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਪੀੜਤ ਦੁਕਾਨਦਾਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਲੁਟੇਰੇ ਉਸ ਦੀ ਦੁਕਾਨ ਤੋਂ ਦਸ ਹਜ਼ਾਰ ਦੀ ਨਕਦੀ ਤੇ ਉਸ ਦਾ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਏ ਨੇ। ਆਓ ਇੱਕ ਵਾਰ ਰੁਖ ਕਰਦੇ ਹਾਂ CCTV ਤਸਵੀਰਾਂ ਦਾ।
ਉਹ ਡੱਬ ਤੇ ਹੱਥ ਰੱਖਣ ਦਿਆ।
ਦੋ ਗੋਲੀਆਂ ਦੇਣ ਡਿਆ।
ਆਹ ਵੀਰ ਨੂੰ
ਥੋੜ੍ਹਾ ਬੋਲੋ ਨਾ ਬੋਲ, ਚੁੱਪ ਕਰੋ ਇੱਕ ਮਿੰਟ।
ਗੋਲੀਆਂ ਮੰਗੀਆਂ ਪਹਿਲੋਂ ਆਣ ਕੇ।
ਉਹ ਗੱਲ ਪਿਸਤੌਲ ਉਹ ਬਸ
ਹਿਸਾਬ ਨਾਲ ਆਉਣ ਡਿਆ, ਰੱਜਿਆ ਹੀ ਹੈਗਾ ਡੋਲਣ, ਰੱਜਿਆ ਹੀ ਹੋਵੇ ਡੋਲਣ ਡਿਆ।
ਰੱਜੇ ਹੈਗੇ। ਉਹ ਦੂਜਾ ਨੇ ਬਾਹਰੋਂ ਆਇਆ।
ਉਹ ਦੋ ਗੋਲੀਆਂ ਚੁੱਕ ਲਈਆਂ ਉਹਨੇ ਨਾ।
ਨਹੀਂ, ਉਹ ਵੇਖੀਆਂ ਹੀ ਉੱਤੇ ਰੱਖ।
ਉਹ ਹੁਣ ਉਹ ਵੀ ਆ ਗਿਆ।
ਉਹਨਾਂ ਮੂੰਹ ਬੱਧੇ।
ਆ ਗਿਆ।
ਉਹ ਇਹਨੇ ਮਾਰੇ।
ਭੈਣ ਚੋਦ ਤਲਾਸ਼ੀ ਕਰਨ ਡਿਆ ਕੇ।
ਚੁੱਪ ਚੁੱਪ।